ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ ਵਨ ਥਾਣੇ ਤੋਂ। ਉਦੋਂ ਰਮਨ ਕੁਮਾਰ ਐਸਐਚਓ ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਅਹ, ਇੱਕ ਦੋ ਅਹ, ਕੌਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈ ਫੈਸਲਾ ਸੁਣਾਇਆ ਜੱਜ ਸਾਹਿਬ ਨੇ, ਉਹ ਵਧੀਆ ਸੁਣਾਇਆ, ਅਸੀਂ ਸੈਟੀਸਫਾਈ ਹਾਂ ਤੋਂ।
ਕਿੰਨੀ ਕੁ ਸਜ਼ਾ ਹੋਈ ਹੈ ਇਹਦੇ ਵਿੱਚ?
ਇਹ ਪੰਜ ਪੰਜ ਸਾਲ ਦੀ ਹੋਈ ਹੈ ਚਾਰਾਂ ਨੂੰ, ਅਹ ਰਮਨ ਕੁਮਾਰ ਨੂੰ ਤਿੰਨ ਸਾਲ ਐਕਸਟਰਾ ਹੋਈ ਹੈ।
ਕਿਵੇਂ ਤੁਸੀਂ ਬਹੁਤ ਬਹੁਤ ਮੁਸ਼ਕਲ ਨਾਲ ਕੱਢੇ ਹੋਗੇ ਅਠਾਰਾਂ ਸਾਲ ਤੋਂ ਹਟਣ ਲਈ ਕਿਹਾ, ਧਮਕੀਆਂ ਮਿਲੀਆਂ, ਕਿਹਾ ਵੀ ਵਾਪਸ ਚਲੇ ਜਾਓ ਰਹਿਣ।
ਵਾਪਸ ਲੈਣ ਨੂੰ ਵੀ ਕਿਹਾ ਸੀਗਾ, ਅ, ਬੰਦੇ ਵੀ ਪਾਏ ਸੀ, ਪਰ ਮੈਂ ਦਬਣਾ ਨਹੀਂ ਸੀਗਾ। ਹਾਂ, ਮੇਰਾ ਇਹ ਮਾਈਂਡ ਹੀ ਬਣਿਆ ਹੋਇਆ ਸੀ ਵੀ ਮੈਂ ਦਬਣਾ ਨਹੀਂ ਗਾ।
ਮੈਨੂੰ ਲੱਗਦਾ ਬਹੁਤ ਸਜ਼ਾ ਹੈ।
ਬਹੁਤ ਆ ਸਜ਼ਾ, ਹੂੰ, ਸਜ਼ਾ ਤਾਂ ਹੁਣ ਮੰਨੇ ਦੀ ਹੁੰਦੀ ਹੈ। ਹਾਂ।
ਇਸ ਮਾਮਲੇ ਦਾ ਥੋੜਾ ਬੈਕਗ੍ਰਾਉਂਡ ਦੱਸ ਦਿਓ ਇੱਕ ਵਾਰੀ, ਕੀ ਸੀਗਾ?
ਬੈਕਗ੍ਰਾਉਂਡ ਦੋ ਹਜ਼ਾਰ ਸੱਤ ਤੋਂ ਅ, ਮਸਲਾ ਸਾਹਮਣੇ ਆਇਆ ਸੀਗਾ। ਇੱਕ ਲੜਕੀ ਸੀਗੀ ਮਨਪ੍ਰੀਤ ਕੌਰ ਤੇ ਮਨਜੀਤ ਕੌਰ, ਇਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਸਿਟੀ ਵਨ ਥਾਣੇ ਤੋਂ। ਉਦੋਂ ਰਮਨ ਕੁਮਾਰ ਐਸਐਚਓ ਸੀਗਾ ਉੱਥੇ। ਇਹਨਾਂ ਨੇ ਫਿਰ ਇੱਕ ਉਹਦਾ ਬਣਾ ਕੇ ਹੋਊਗਾ ਵੱਡੇ ਵੱਡੇ ਬੰਦੇ, ਡਾਕਟਰ, ਦੂਜੇ ਬਿਜ਼ਨਸਮੈਨ ਬੰਦੇ, ਅਹ, ਇੱਕ ਦੋ ਅ, ਕੌਡੀ ਖਿਡਾਰੀ ਵੀ ਸੀਗੇ ਤੇ ਸੁਨਿਆਰੇ ਵੀ ਸੀਗੇ। ਉਹਨਾਂ ਤੋਂ ਫਿਰ ਇਹਨਾਂ ਨੇ ਪੈਸੇ ਲੈਣੇ ਸਟਾਰਟ ਕਰਤੇ ਸੀ। ਪੈਸੇ ਲੈ ਲੈਂਦੇ ਸੀ, ਜਿਹੜਾ ਕੋਈ ਮਾੜਾ ਜਿਹਾ ਅੜਦਾ ਸੀਗਾ ਉਹ ਤੇ ਪਰਚਾ ਦਰਜ ਹੋ ਜਾਂਦਾ ਸੀ ਮੇਰੇ ਵੱਲੋਂ। ਫਿਰ ਉਸ ਤੋਂ ਬਾਅਦ ਇਹਨਾਂ ਨੇ ਰਮਨ ਕੁਮਾਰ ਐਸਐਚਓ ਨੂੰ ਬਦਲ ਕੇ ਅਮਰਜੀਤ ਲਾਤਾ ਸੀ। ਅਮਰਜੀਤ ਦਾ ਮੈਨੂੰ ਫੋਨ ਆਉਂਦਾ ਇੱਕ ਤਰੀਕ ਨੂੰ, ਉਹਨੇ ਮੈਥੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ। ਮੈਂ ਉਹਨੂੰ ਕਿਹਾ ਸੀ ਵੀ ਮੈਂ ਇਸ ਕੰਮ 'ਚ ਹੈ ਨਹੀਂ। ਫਿਰ ਇਹਨਾਂ ਨੇ ਕਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਗਈ ਆ, ਫਿਰ ਇਹਨਾਂ ਨੇ ਮੇਰੇ ਤੇ ਬਾਘੇ ਪੁਰਾਣੇ ਪਰਚਾ ਦਰਜ ਦਿੱਤਾ ਸੀ ਸਾਡੇ ਛੇ ਜਣਿਆਂ।
ਜੀ ਜੀ ਸਿਰਫ ਇੱਕੋ ਰਿਕਾਰਡਿੰਗ ਦੇ ਉੱਤੇ ਸਾਰਾ ਕੇਸ ਚੱਲ ਗਿਆ?
ਪੈਰਵਾਈ ਇੱਕੋ ਰਿਕਾਰਡਿੰਗ ਤੇ ਨਹੀਂ ਚੱਲਿਆ, ਪੈਰਵਾਈ ਫਿਰ ਮੈਂ ਕਰਦਾ ਰਿਹਾ। ਹਾਂਜੀ, ਫਿਰ ਮੈਂ ਵੱਡੇ ਅਫਸਰਾਂ ਨੂੰ ਮਿਲਿਆ, ਏਡੀਜੀਪੀ ਨਾਲ ਆਰਡਰ ਨੂੰ ਮਿਲਿਆ, ਚੰਦਰ ਸ਼ੇਖਰ ਨੂੰ। ਫਿਰ ਉਹਨੇ ਡੀਆਈਜੀ ਦੀ ਈਸ਼ਵਰ ਚੰਦਰ ਰਾਏ ਦੀ ਲਾਈ ਇਨਕੁਆਰੀ। ਉੱਥੋਂ ਫਿਰ D S P Bhupinder Singh, L K Yadav, S S P Faridkot, ਇਹਨਾਂ ਨੇ ਫਿਰ ਸਾਰਿਆਂ ਨੇ ਇਨਕੁਆਰੀ ਕਦੋਂ ਕੀਤੀ, ਫਿਰ ਉੱਪਰਲੇ ਅਫਸਰਾਂ ਨੂੰ ਦੱਸਿਆ ਵੀ ਇਹਦੇ ਵਿੱਚ ਬਹੁਤ ਵੱਡਾ ਘਪਲਾ ਹੋਇਆ ਵਾ। ਇਸ ਕਰਕੇ
ਰਣਜੀਤ ਜੀ, ਸਜ਼ਾ ਹੋਈ ਹੈ ਪੰਜ ਪੰਜ ਸਾਲ ਦੀ, ਪੰਜਾਹ ਜਣਿਆਂ ਨੂੰ ਇਹਨਾਂ ਨੇ ਜਿਹੜਾ ਬਲੈਕਮੇਲਿੰਗ ਕੀਤੀ ਗਈ, ਮੰਨਦੇ ਹੋ ਕਿ ਸਜ਼ਾ ਇਹ ਬਹੁਤ ਘੱਟ ਹੈ ਇਹਨਾਂ ਨੂੰ?
ਸਜ਼ਾ ਘੱਟ ਤਾਂ ਨਹੀਂ ਕਹਿ ਸਕਦੇ, ਕਿਹੜੇ ਅਹ, ਜਦੋਂ ਕੋਈ ਕ੍ਰਾਈਮ ਕਰਦਾ ਇਹਦੇ ਵਿੱਚ ਲੈਣ ਇੰਨੀ ਕੁ ਸਜ਼ਾ ਹੋਣੀ ਸੀ ਇਹਦੇ 'ਚ, ਤੇ ਉਹ ਹੋਰ ਇੱਕ ਪੈਸੇ ਦਾ ਲੈਣ ਦੇਣ ਸੀਗਾ, ਕਰਪਸ਼ਨ ਸੀ, ਉਹ 'ਚ ਸਜ਼ਾ ਇੰਨੀ ਕੁ ਹੋਣੀ ਸੀਗੀ।
ਕਰਪਸ਼ਨ ਦੀ ਠੀਕ।
ਤੇ ਇੱਕ ਲੱਖ ਹੋਰ, ਯਾਨੀ ਕਿ ਉਹਨੂੰ ਤਿੰਨ ਲੱਖ ਰੁਪਏ ਜੁਰਮਾਨਾ ਤੇ ਅੱਠ ਲੱਖ ਅੱਠ ਸਾਲ ਦੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਏਗੀ। ਤਾਂ ਕਹਿ ਸਕਦੇ ਹਾਂ ਕਿ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਦਾ ਇਹ ਜਿਹੜਾ ਕੇਸ ਚੱਲ ਰਿਹਾ ਸੀਗਾ। ਪਿਛਲੇ ਦਸ ਦਿਨ ਪਹਿਲਾਂ ਹੀ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ। ਇਸੀ ਕੋਰਟ ਦੇ ਵਿੱਚ ਉਹਨਾਂ ਨੂੰ ਅ, ਦੋਸ਼ੀ ਕਰਾਰ ਦਿੱਤਾ ਗਿਆ। ਸੀਬੀਆਈ ਦੀ ਫੈਕਟ ਫਾਈਂਡਿੰਗ ਹੋਈ, ਕਈ ਚੀਜ਼ਾਂ ਤੇ ਵਿਟਨੈਸ ਨੂੰ ਕਹਿ ਕੇ, ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਸੀਬੀਆਈ ਵੱਲੋਂ ਲਗਾਤਾਰ ਇਹਦੇ ਵਿੱਚ ਕੰਮ ਕਰ- ਅ, ਕੀਤਾ ਜਾ ਰਿਹਾ ਸੀਗਾ ਔਰ ਉਸ ਤੋਂ ਬਾਅਦ ਅੱਜ ਇਹ ਸਜ਼ਾ ਦਾ ਐਲਾਨ ਪਿਆ।
ਹਾਂਜੀ, ਬੋਲੋ। ਫਰੇਮ ਦਿੱਤਾ ਨਹੀਂ ਹੋਇਆ।
ਇਹ ਜੀ।